ਮੈਂ ਸਤਪਾਲ ਰਿਸ਼ੀ, ਜ਼ਿਲ੍ਹਾ ਪ੍ਰਧਾਨ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ, ਜ਼ਿਲ੍ਹਾ ਮਾਨਸਾ। ਮੈਂ ਅੱਜ ਜੋ ਮਤਲਬ ਕਿ ਸਾਰੇ ਬਲਾਕਾਂ ਦੇ ਵਿੱਚ ਇਹ ਚੱਲ ਰਹੀ ਹੈ ਮੁਹਿੰਮ ਨਸ਼ਿਆਂ ਵਿਰੁੱਧ, ਇੱਕ ਵੱਡੇ ਸੈਮੀਨਾਰ ਸਾਡੇ ਬਲਾਕਾਂ ਦੇ ਵਿੱਚ ਹੋ ਰਹੇ ਨੇ, ਜਿਨ੍ਹਾਂ ਦੇ ਵਿੱਚ ਪੰਚਾਇਤਾਂ ਨੂੰ ਨਾਲ ਲੈ ਕੇ ਅਤੇ ਕਲੱਬਾਂ ਨੂੰ ਨਾਲ ਲੈ ਕੇ ਸਾਡੀ ਜਥੇਬੰਦੀ ਵੱਲੋਂ, ਜਿਵੇਂ ਯੋਗਾ ਦੇ ਵਿੱਚ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਅਸੀਂ ਵੱਡਾ ਇੱਕ ਇਕੱਠ ਕਰਕੇ ਉੱਥੇ ਜਿਹੜਾ ਨਸ਼ਾ ਵਿਰੋਧੀ ਇੱਕ ਸੈਮੀਨਾਰ ਕੀਤਾ ਸੀਗਾ। ਇਸੇ ਤਰ੍ਹਾਂ ਅਸੀਂ ਬੋਹਾ ਦੇ ਵਿੱਚ ਵੀ ਇੱਕ ਵੱਡਾ ਸੈਮੀਨਾਰ ਕੀਤਾ ਹੈ। ਇਸੇ ਤਰ੍ਹਾਂ ਅਸੀਂ ਮਾਨਸਾ ਦੇ ਵਿੱਚ ਵੀ ਇੱਕ ਸੈਮੀਨਾਰ ਕਰ ਚੁੱਕੇ ਹਾਂ। ਇਸੇ ਅੱਠੇ ਬਲਾਕਾਂ ਦੇ ਵਿੱਚ ਸਾਡੇ ਅੱਡੋ ਅੱਡੀ ਸੈਮੀਨਾਰ ਚੱਲ ਰਹੇ ਨੇ। ਸਰਦੂਲਗੜ੍ਹ ਅਤੇ ਝੁਨੀਰ ਦੋ ਬਲਾਕ ਸਾਡੇ ਰਹਿ ਗਏ ਨੇ, ਉਹਨਾਂ ਨੂੰ ਵੀ ਛੇਤੀ ਅਸੀਂ ਉੱਥੇ ਸੈਮੀਨਾਰ ਕਰਾਵਾਂਗੇ। ਇਹ ਸੈਮੀਨਾਰ ਇਕੱਲੇ ਇਹ ਨਹੀਂ ਹੈ ਵੀ ਸਾਡੇ ਡਾਕਟਰਾਂ ਨੂੰ ਜਾਗਰਤ ਕਰਦੇ ਆ, ਇਹ ਸੈਮੀਨਾਰ ਪੂਰੇ ਪਬਲਿਕ ਨੂੰ, ਪੂਰੇ ਸੰਸਥਾਵਾਂ ਨੂੰ ਜਾਗਰਤ ਕਰਦੇ ਆ। ਜਿਹੜੇ ਨਸ਼ੇ ਨੇ, ਨਸ਼ੇ ਇੱਕ ਇਹੋ ਜਿਹੀ ਦਲਦਲ ਹੈ ਜਿਹਦੇ ਵਿੱਚ ਜੋ ਬੰਦਾ ਡਿੱਗ ਗਿਆ ਉਹ ਮੁੜ ਕੇ ਨਿਕਲਣ ਦਾ ਨਾਮ ਨਹੀਂ ਲੈਂਦਾ। ਜਿਹੜਾ ਚਿੱਟਾ ਹੈ ਇਹ ਆਰਥਿਕ ਤੌਰ 'ਤੇ ਵੀ ਖਤਮ ਕਰਦਾ ਹੈ ਅਤੇ ਸਮਾਜਿਕ ਤੌਰ 'ਤੇ ਵੀ ਬੰਦੇ ਨੂੰ ਖਤਮ ਕਰਦਾ, ਸਰੀਰਕ ਤੌਰ 'ਤੇ ਵੀ ਖਤਮ ਕਰਦਾ। ਇਸ ਲਈ ਇਹਨਾਂ ਦਲਦਲ ਦੇ ਵਿੱਚੋਂ ਕੱਢਣ ਲਈ ਅਸੀਂ ਲਗਾਤਾਰ ਜਿਹੜੇ ਸੈਮੀਨਾਰ ਕਰਾ ਰਹੇ ਹਾਂ। ਜਿਸ ਤਰ੍ਹਾਂ ਡੀ ਸੀ ਸਾਹਿਬ ਨੇ ਸਾਨੂੰ ਕਿਹਾ ਸੀਗਾ ਵੀ ਤੁਸੀਂ ਸੈਮੀਨਾਰ ਕਰ ਵੱਧ ਤੋਂ ਵੱਧ ਕਰਵਾ ਕੇ ਲੋਕਾਂ ਨੂੰ ਜਾਗਰਤ ਕੀਤਾ ਜਾਵੇ, ਉਹਨਾਂ ਦੀ ਇਸੀ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਆਪਣੇ ਸੈਮੀਨਾਰ ਕਰਾ ਰਹੇ।
ਸਰ, ਮੈਂ ਗੁਰਜੀਤ ਸਿੰਘ, ਪ੍ਰਧਾਨ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਬਲਾਕ ਬੁਢਲਾਡਾ। ਜੋ ਅਸੀਂ ਅੱਜ ਤੇਈ ਮਾਰਚ ਦੇ ਸ਼ਹੀਦਾਂ ਨੂੰ ਸਮਰਪਿਤ ਇੱਕ ਵਿਸ਼ੇਸ਼ ਸੈਮੀਨਾਰ ਦਾ ਜਿਹੜਾ ਆਯੋਜਿਤ ਕੀਤਾ ਗਿਆ, ਜਿਸ ਦਾ ਵਿੱਚ ਮੁੱਖ ਨਸ਼ੇ, ਭਰੂਣ ਹੱਤਿਆ ਅਤੇ ਪਾਣੋ ਪਾਣੀ ਬਚਾਓ ਸੰਬੰਧੀ ਹੈ ਜਿਹੜਾ ਅਸੀਂ ਜਿਹੜਾ ਮੁੱਖ ਰੱਖੀਆਂ ਗਈਆਂ ਨੇਗੀਆਂ, ਜਿਨ੍ਹਾਂ ਦੇ ਵਿੱਚ ਸਾਡੇ ਵਿੱਚ ਬਾਹਰੋਂ ਆਏ ਸਾਡੇ ਸੂਬੇ ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਕੈਸ਼ੀਅਰ ਅਤੇ ਸੂਬੇ ਦੇ ਸਹਾਇਕ ਕੈਸ਼ੀਅਰ ਅਤੇ ਸਿਵਲ ਪ੍ਰਸ਼ਾਸਨ ਅਤੇ ਸਿਵਲ ਅਧਿਕਾਰੀਆਂ ਨੂੰ ਜਿਹੜਾ ਨਾਲ ਲੈ ਕੇ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੋ ਸਾਡੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਆ, ਇਹ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੇ ਵਿੱਚ ਜਾਂ ਭਰੂਣ ਹੱਤਿਆ ਦੇ ਵਿੱਚ ਆ ਜਿਹੜਾ ਨਹੀਂ ਇਨਵੋਲਵ ਹੁੰਦੀ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੱਕੋ ਹੀ ਮੰਗ ਕਰਦਾ ਕਿ ਸਾਡੇ ਜਿਹੜਾ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਸਾਥੀਆਂ ਨੂੰ ਬੇਵਜ੍ਹਾ ਨਸ਼ਿਆਂ ਦੀ ਆੜ ਵਿੱਚ ਆ ਜਿਹੜਾ ਨਾ ਤੰਗ ਕੀਤਾ ਜਾਵੇ ਅਤੇ ਅਸੀਂ ਜੋ ਸਰਕਾਰ ਦਾ ਇਹ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਆ ਜਿਹੜਾ ਔਰ ਉਪਯੋਗ ਇਹਦੀ ਆ ਜਿਹੜੀ ਅਸੀਂ ਸ਼ਲਾਘਾ ਕਰਦੇ ਹਾਂ ਅਤੇ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਚੱਲਣ ਦੀ।
ਹਾਂ, ਮੈਂ ਧੰਨਾਮਲ ਗੋਇਲ, ਸੂਬਾ ਪ੍ਰਧਾਨ, Medical Practitioners Association Punjab, registered ਦੋ ਸੌ ਪਚਾਨਵੇਂ, ਹੈੱਡ ਆਫਿਸ ਨੇੜੇ ਟੀਬੀ ਟਾਵਰ, ਬਠਿੰਡਾ। ਅਸੀਂ ਅੱਜ ਤੇਈ ਮਾਰਚ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਨਸ਼ਿਆਂ ਅਤੇ ਭਰੂਣ ਹੱਤਿਆ ਦੇ ਖਿਲਾਫ ਇੱਕ ਸੈਮੀਨਾਰ ਜਿਹੜਾ ਉਹ ਕਰਨ ਜਾ ਰਹੇ ਹਾਂ ਜਨ ਜਾਗਰਤੀ ਦੇ ਲਈ। ਸਾਡੀ ਜਥੇਬੰਦੀ ਵੱਲੋਂ ਪਿਰਤ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਸੈਮੀਨਾਰ, ਨੁੱਕੜ ਮੀਟਿੰਗਾਂ ਕਰਕੇ ਲੋਕਾਂ ਨੂੰ ਜਾਗਰਤ ਕੀਤਾ ਜਾਂਦਾ ਹੈ। ਔਰ ਅੱਜ ਅਸੀਂ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਪੰਜਾਬ ਜ਼ਿਲ੍ਹਾ ਮਾਨਸਾ ਦੇ ਬਲਾਕ ਬੁਢਲਾਡਾ ਦੇ ਵਿੱਚ ਇਹ ਕਾਰਜ ਕਰ ਰਹੇ ਹਾਂ। ਸਰਕਾਰ ਵੱਲੋਂ ਪਿਛਲੇ ਦਿਨੀ ਜੋ ਯੁੱਧ ਨਸ਼ਿਆਂ ਦੇ ਵਿਰੋਧ ਦੇ ਵਿੱਚ ਇੱਕ ਪ੍ਰੋਗਰਾਮ ਲੈ ਕੇ ਆਈ, ਅਸੀਂ ਉਹਦੀ ਸ਼ਲਾਘਾ ਵੀ ਕਰਦੇ ਹਾਂ ਤੇ ਨਾਲੋਂ ਨਾਲ ਸਰਕਾਰ ਨੂੰ ਇਹ ਦੱਸਣਾ ਵੀ ਚਾਹੁੰਦੇ ਹਾਂ ਕਿ ਸਾਡੀ ਜਥੇਬੰਦੀ ਦੇ ਇਹ ਨੋਰਮਜ਼ ਨੇ, ਸਾਡੀ ਜਥੇਬੰਦੀ ਦਾ ਇਹ ਸਿਧਾਂਤ ਹੈ ਕਿ ਪਿਛਲੇ ਸਮੇਂ ਤੋਂ ਅਸੀਂ ਜਿਹੜਾ ਹੈਗਾ ਇਹ ਕਾਰਜ ਲਗਾਤਾਰ ਕਰਦੇ ਆ ਰਹੇ ਹਾਂ ਔਰ ਹੁਣ ਅਸੀਂ ਹੋਰ ਤਨਦੇਹੀ ਦੇ ਨਾਲ ਸਮੁੱਚੇ ਪੰਜਾਬ ਦੇ ਵਿੱਚ ਅਸੀਂ ਇਸ ਨੂੰ ਲਾਗੂ ਕੀਤਾ ਹੋਇਆ। ਤੇਈ ਮਾਰਚ ਦੇ ਸ਼ਹੀਦਾਂ ਨੂੰ ਸਮਰਪਿਤ ਜਿਹੜੇ ਹੈ ਯਾਦਗਾਰੀ ਸਮਾਰੋਹ ਵੀ ਪੌਦੇ ਲਾ ਕੇ ਔਰ ਖੂਨਦਾਨ ਕਰਕੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸਮਾਜ ਸੇਵਾ ਦੇ ਕੰਮ ਨੇ ਉਹ ਕਰਕੇ ਲਗਾਤਾਰ ਕਰ ਰਹੇ ਹਾਂ। ਔਰ ਅਸੀਂ ਤੁਹਾਡੇ ਜ਼ਰੀਏ ਇੱਕ ਇਹ ਮੈਸੇਜ ਪੰਜਾਬ ਸਰਕਾਰ ਨੂੰ ਦੇਣਾ ਚਾਹੁੰਦੇ ਹਾਂ ਕਿ ਪਿਛਲੇ ਦਿਨੀ ਜੋ ਸਾਡੀ ਮੈਡੀਕਲ ਪ੍ਰੈਕਟੀਸ਼ਨਰ ਦੀ, ਅਨਰਜਿਸਟਰਡ ਮੈਡੀਕਲ ਪ੍ਰੈਕਟੀਸ਼ਨਰਾਂ ਦੀਆਂ ਸਮੱਸਿਆਵਾਂ ਨੇ, ਉਹਨਾਂ ਸੰਬੰਧੀ ਛੱਬੀ ਨਵੰਬਰ ਨੂੰ ਇੱਕ ਪੈਨਲ ਮੀਟਿੰਗ ਮਾਨਯੋਗ ਸਿਹਤ ਮੰਤਰੀ ਬਲ ਡਾਕਟਰ ਬਲਬੀਰ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ ਹੋਈ ਹੈ, ਜਿਹਦੇ ਵਿੱਚ ਸਮੁੱਚਾ ਸਿਹਤ ਵਿਭਾਗ ਸੀ, ਡਾਇਰੈਕਟਰ ਹੈਲਥ, ਹੈਲਥ ਸਕੱਤਰ, ਡਾਇਰੈਕਟਰ ਆਯੁਰਵੈਦਾ ਸਮੇਤ ਪੂਰਾ ਜਿਹੜਾ ਹੈਗਾ ਸੀ ਸਰਕਾਰੀ ਅਧਿਕਾਰੀ ਜਿਹੜੇ ਸਿਹਤ ਵਿਭਾਗ ਨਾਲ ਜੁੜੇ ਹੋਏ ਆ, ਆਲਾ ਅਧਿਕਾਰੀ ਉਹਦੇ 'ਚ ਸ਼ਾਮਲ ਸੀ। ਉੱਥੇ ਕਾਫੀ ਡਿਸਕਸ਼ਨ ਤੋਂ ਬਾਅਦ ਸਾਨੂੰ ਇਸ ਗੱਲ ਦਾ ਭਰੋਸਾ ਜਿਹੜਾ ਸਿਹਤ ਮੰਤਰੀ ਔਰ ਹੈਲਥ ਡਾਇਰੈਕਟਰ ਸਾਹਿਬ ਨੇ, ਹੈਲਥ ਸਕੱਤਰ ਸਾਹਿਬ ਨੇ ਦਿੱਤਾ ਸੀ ਕਿ ਇੱਕ ਟ੍ਰੇਨਿੰਗ ਦੇ ਕੇ ਤੁਹਾਨੂੰ ਪ੍ਰੈਕਟਿਸ ਕਰਨ ਦਾ ਅਧਿਕਾਰ ਦਿੱਤਾ ਜਾਊਗਾ। ਸਾਡਾ ਉਹ ਮਸਲਾ ਜਿਹੜਾ ਪ੍ਰੋਸੈਸ ਦੇ ਵਿੱਚ ਹੈ, ਅਸੀਂ ਸਰਕਾਰ ਨੂੰ ਤੁਹਾਡੇ ਮਾਧਿਅਮ ਜਰੀਏ ਪੁਰਜ਼ੋਰ ਅਪੀਲ ਕਰਨੀ ਚਾਹੁੰਦੇ ਹਾਂ ਕਿ ਸਾਡੇ ਇਸ ਮਾਮਲੇ ਨੂੰ, ਸਾਡੇ ਇਸ ਮਸਲੇ ਨੂੰ, ਸਾਡੀ ਇਸ ਮੰਗ ਨੂੰ, ਜਿਹੜੀ ਚਿਰੋਕਣੀ ਮੰਗ ਹੈ, ਜਿਹੜੀ ਲੋਕਾਂ ਦੀਆਂ ਸਿਹਤ ਸੇਵਾਵਾਂ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਅਸੀਂ ਗਰਾਊਂਡ ਲੈਵਲ ਦੇ ਉੱਤੇ ਸਿਹਤ ਸੇਵਾਵਾਂ ਜਿਹੜੀਆਂ ਮੁੱਢਲੀਆਂ ਹਰ ਵੇਲੇ ਜਿਹੜੀਆਂ ਚੌਵੀ ਘੰਟੇ ਜਿਹੜੀਆਂ ਸਸਤੀਆਂ ਜਿਹੜੀਆਂ ਸਿਹਤ ਸੇਵਾਵਾਂ ਦਿੰਦੇ ਹਾਂ ਔਰ ਇਹਨਾਂ ਦੇ ਵਿੱਚ ਕੋਈ ਵਿਘਨ ਨਾ ਪਵੇ, ਇਸ ਕਰਕੇ ਅਸੀਂ ਇਹ ਪੁਰਜ਼ੋਰ ਜਿਹੜੀ ਹੈ ਮੰਗ ਸਰਕਾਰ ਤੋਂ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਤੋਂ ਕਰਦੇ ਹਾਂ, ਸਿਹਤ ਮੰਤਰੀ ਸਾਹਿਬ ਤੋਂ ਕਰਦੇ ਹਾਂ ਕਿ ਇਹਨੂੰ ਕਾਨੂੰਨੀ ਨੁਕਤਾ ਨਜ਼ਰ ਨਾਲ ਨਾ ਦੇਖਿਆ ਜਾਵੇ। ਇਹ ਇੱਕ ਸਮਾਜਿਕ ਮਸਲਾ ਹੈ, ਇਸ ਕਰਕੇ ਇਹਨੂੰ ਸਮਾਜਿਕ ਮਸਲੇ ਵਜੋਂ ਵਿਚਾਰ ਕੇ ਜਿਹੜੀ ਟ੍ਰੇਨਿੰਗ ਦਾ ਭਰੋਸਾ ਸਾਨੂੰ ਦਵਾਇਆ, ਜੋ ਹਦਾਇਤਾਂ ਜਿਹੜੀਆਂ ਸਿਹਤ ਵਿਭਾਗ ਦੇ ਅਧਿਕਾਰੀਆਂ ਨੂੰ ਕੀਤੀਆਂ ਨੇ, ਅਸੀਂ ਸਮਝਦੇ ਹਾਂ ਕਿ ਉਹਨਾਂ ਨੂੰ ਜਲਦੀ ਲਾਗੂ ਕੀਤਾ ਜਾਵੇ ਔਰ ਅਸੀਂ ਹੋਰ ਤਨਦੇਹੀ ਦੇ ਨਾਲ ਜੋ ਇਸ ਤਰ੍ਹਾਂ ਦੇ ਸਮਾਜ ਸੇਵਾ ਦੇ ਜਿਹੜੇ ਕਾਰਜ ਨੇ ਇਹਨਾਂ ਨੂੰ ਹੋਰ ਜਿਹੜੇ ਹੈਗੇ ਆ ਤਨਦੇਹੀ ਦੇ ਨਾਲ ਕਰਾਂਗੇ। ਅਸੀਂ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਪੰਜਾਬ ਵੱਲੋਂ ਔਰ ਸਾਡੇ ਜ਼ਿਲ੍ਹਾ ਮਾਨਸਾ ਵੱਲੋਂ ਸਾਡੇ ਚੇਅਰਮੈਨ ਸਾਹਿਬ ਰਘਵੀਰ ਸ਼ਰਮਾ ਜੀ ਸਾਡੇ ਨਾਲ ਨੇ, ਸਾਡੇ ਪ੍ਰਧਾਨ ਸਤਪਾਲ ਰਿਸ਼ੀ ਜੀ ਨਾਲ ਨੇ, ਸਿਮਰਜੀਤ ਗਾਗੋਵਾਲ ਜੀ ਸਾਡੇ ਸਕੱਤਰ ਸਾਹਿਬ ਨਾਲ ਨੇ ਔਰ ਸਾਡੇ ਕੈਸ਼ੀਅਰ ਅਮਰੀਕ ਸਿੰਘ ਜੀ ਮਾਖਾ ਜੀ ਵੀ ਸਾਡੇ ਨਾਲ ਨੇ ਔਰ ਸਾਡੇ ਇਸ ਬਲਾਕ ਦੇ ਬਹੁਤ ਹੀ ਹੋਣਹਾਰ ਪ੍ਰਧਾਨ ਗੁਰਜੀਤ ਸਿੰਘ ਜੀ ਬਰੇ, ਨੈਬ ਸਿੰਘ ਜੀ ਆਮਦਪੁਰ ਤੇ ਜਗਦੇਵ ਸਿੰਘ ਜੀ ਔਰ ਗੁਰਲਾਲ ਸਿੰਘ ਜੀ, ਜਿਹੜੇ ਹਮੇਸ਼ਾ ਇੱਥੋਂ ਦੀ ਬਹੁਤ ਅੱਛੀ ਜੁਝਾਰੂ ਟੀਮ ਹੈ, ਜਿਹੜੀ ਹਮੇਸ਼ਾ ਲੋਕ ਸਭਾ ਲੋਕ ਸੇਵਾ ਦੇ ਖੇਤਰ ਦੇ ਵਿੱਚ ਕੰਮ ਜਿਹੜਾ ਉਹ ਕਰਦੇ।